ਤੁਸੀਂ ਦੇਖ ਰਹੇ ਹੋ ਦੇਸ਼ ਦੁਨੀਆ ਤੇ ਮੈਂ ਹਾਂ ਤੀਰ ਸਿੰਘ ਸਨੇਰ। ਅਸੀਂ ਖੜੇ ਹਾਂ ਜੀਰਾ ਜੀਰਾ ਦੇ ਵਿੱਚ ਅ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਸਮਾਜ ਸੇਵੀਆਂ ਵੱਲੋਂ ਤੇ ਅੱਜ ਅ, ਦੇਖ ਸਕਦੇ ਹੋ ਕਿ ਜਿਹੜੀ ਪਿਛਲੇ ਦਿਨੀ ਤੇਰਾਂ ਸਾਲ ਮਾਸੂਮ ਬੱਚੀ ਦਾ ਉਸ ਨੂੰ ਇੱਕ ਸ਼ਰਧਾਂਜਲੀ ਦਿੱਤੀ ਗਈ ਹੈ, ਤੇ ਰੋਸ ਵੀ ਕੀਤਾ ਜਾ ਰਿਹਾ। ਗੱਲਬਾਤ ਕਰਾਂਗੇ ਆਪਾਂ ਅ, ਸਮਾਜ ਸੇਵੀ ਨਾਲ।
ਜ਼ਮਾਨੇ ਦੇ ਵਿੱਚ ਲੜਕੀਆਂ ਜਿਹੜੀਆਂ ਹੈਗੀਆਂ, ਉਹ ਰੱਖ- ਸੁਰੱਖਿਅਤ ਨਹੀਂ ਹਨ। ਮੈਂ ਪੰਜਾਬ ਸਰਕਾਰ ਤੋਂ ਮੰਗ ਕਰਦਾ ਹਾਂ, ਜੋ ਇਹ ਕਾਂਡ ਤੇਰਾਂ ਸਾਲ ਦੀ ਲੜਕੀ ਦੇ ਨਾਲ ਹੋਇਆ ਹੈ, ਇਹ ਕਿਸੇ ਨਾਲ ਨਾ ਨਾ ਹੋਵੇ ਔਰ ਜਿਸ ਬੰਦੇ ਨੇ ਇਹ ਦਰਿੰਦਗੀ ਕੀਤੀ ਹੈ, ਉਸ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅਕਾਲ ਜੀ, ਹਰ ਹਰ ਮਹਾਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਿਵ ਸੈਨਾ ਸਮਾਜਵਾਦੀ ਤੋਂ ਪੰਜਾਬ ਪ੍ਰੈਜ਼ੀਡੈਂਟ। ਮੈਂ ਸਰਕਾਰ ਤੋਂ ਮੰਗ ਕਰਦੀ ਹਾਂ ਕਿ ਜੋ ਮਾਸੂਮ ਬੱਚੀ ਦੇ ਨਾਲ ਗਲਤ ਕੰਮ ਕਰਕੇ ਉਹਨੂੰ ਦਰਿੰਦਗੀ ਦੇ ਨਾਲ ਮਾਰਿਆ ਗਿਆ, ਉਹਨੂੰ ਸਖਤ ਤੋਂ ਸਖਤ ਮਤਲਬ ਸਜ਼ਾ ਦਿੱਤੀ ਜਾਵੇ ਤੇ ਫਾਂਸੀ ਦਿੱਤੀ ਜਾਵੇ। ਜੇ ਸਰਕਾਰ ਨਹੀਂ ਕੁਝ ਕਰ ਪਾਉਂਦੀ, ਅਸੀਂ ਅੱਗੇ ਹੋ ਕੇ ਕਰਾਂਗੇ, ਸਾਡੇ ਹਵਾਲੇ ਕੀਤਾ ਜਾਵੇ ਜੇ ਸਰਕਾਰ ਦੇ ਹੱਥ ਬੱਝੇ ਹੋਏ ਆ ਤਾਂ।
ਮਾਸੂਮ ਲੜਕੀ ਦਾ ਜਿਹੜਾ ਹੈਗਾ ਹੈ, ਵਹਿਸ਼ੀਆਨਾ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਪਹਿਲਾਂ ਉਹਦੇ ਨਾਲ ਰੇਪ ਕੀਤਾ ਗਿਆ ਅਤੇ ਉਸ ਦੀ ਲਾਸ਼ ਜਿਹੜੀ ਸੀਗੀ ਬਾਥਰੂਮ ਦੇ ਵਿੱਚ ਲੁਕੋ ਕੇ ਰੱਖ ਦਿੱਤੀ। ਮਹੱਲੇ ਵਾਲਿਆਂ ਨੇ ਪੁਲਿਸ ਨੂੰ ਬੁਲਾਇਆ, ਪਰ ਪੁਲਿਸ ਨੇ ਲਾਸ਼ ਬਰਾਮਦ ਨਾ ਕੀਤੀ। ਮਹੱਲੇ ਵਾਲਿਆਂ ਨੇ ਪੁਲਿਸ ਲਾਸ਼ ਬਰਾਮਦ ਕਰਕੇ ਪੁਲਿਸ ਵਾਲਿਆਂ ਨੂੰ ਫਿਰ ਬੁਲਾਇਆ ਅਤੇ ਉਸ ਦਰਿੰਦੇ ਨੂੰ ਤੁਰੰਤ ਫੜਾਇਆ। ਅਸੀਂ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਉਸ ਦਰਿੰਦੇ ਨੂੰ ਤੁਰੰਤ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਅੱਜ ਜੀਰੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਵਾਂ ਤੇ ਐਂਟੀ ਕਰਪਸ਼ਨ ਵਾਲੇ ਮੈਂਬਰ ਸਾਰੇ ਇਕੱਠੇ ਹੋ ਕੇ ਅਸੀਂ ਕੈਂਡਲ ਮਾਰਚ ਕੱਢਿਆ। ਜਿਹੜੀ ਤੇਰਾਂ ਸਾਲਾਂ ਦੀ ਇੱਕ ਲੜਕੀ ਨੂੰ ਜਲੰਧਰ ਦੇ ਵਿੱਚ ਕਤਲ ਕੀਤਾ ਗਿਆ ਹੈ ਵਹਿਸ਼ੀ ਢੰਗ ਦੇ ਨਾਲ, ਉਹਦੇ ਅਗੇਂਸਟ ਵੀ ਉਸ ਬੰਦੇ ਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਜ਼ਰੂਰ ਹੋਣੀ ਚਾਹੀਦੀ ਹੈ। ਜਿਵੇਂ ਸਰਕਾਰ ਦੇ ਫੈਸਲੇ ਬਹੁਤ ਲੇਟ ਹੁੰਦੇ ਆ, ਉਹ ਲੇਟ
ਗਿਆ ਹੈ। ਜਲੰਧਰ ਦੇ ਵਿੱਚ ਤੇਰਾਂ ਸਾਲ ਦੀ ਜਿਹੜੀ ਬੱਚੀ ਹੈ, ਉਹਦਾ ਬਹੁਤ ਵਹਿਸ਼ੀਆਨਾ ਕਤਲ ਹੋਇਆ, ਉਹਦੇ ਨਾਲ ਬਲਾਤਕਾਰ ਕਰਕੇ ਉਹਦਾ ਕਤਲ ਕੀਤਾ ਗਿਆ ਹੈ। ਤੇ ਅਸੀਂ ਸਰਕਾਰ ਤੋਂ ਪੁਰਜੋਰ ਮੰਗ ਕਰਦੇ ਹਾਂ ਕਿ ਉਹ ਜਿਹੜਾ ਦੋਸ਼ੀ ਹੈ, ਉਹਨੂੰ ਫਾਸਟ ਟਰੈਕ ਦੇ ਕੋਰਟ ਦੇ ਵਿੱਚ ਲਿਆ ਕੇ ਕਿ ਉਹਨੂੰ ਜਲਦੀ ਤੋਂ ਜਲਦੀ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਮੈਂ ਇਹੀ ਸ- ਸਮਾ- ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਕਿ ਤੁਸੀਂ ਸਾਰੇ ਲੜਕੀਆਂ ਦੀ ਰ- ਰੱਖਿਆ ਲਈ ਇੱਕ ਹੋ ਜਾਓ। ਸਾਰੀ ਸਮਾਜਿਕ ਪਾਰਟੀਆਂ ਨੂੰ ਸੰਦੇਸ਼ ਦੇਣਾ ਚਾਹੁੰਦੇ ਆ ਕਿ ਅ- ਸਾਰੇ ਇਕੱਠੇ ਹੋ ਕੇ ਇਸ ਆਵਾਜ਼ ਨੂੰ ਉਠਾਈਏ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਕੋਈ ਜਿਹੜਾ ਕ- ਕਾਤਲ ਨਾ ਹੋਏ ਔਰ ਕੋਈ ਵੀ ਲੜਕੀ ਦੀ ਐਸੀ ਦਰਿੰਦਗੀ ਨਾ ਕਰੇ।